ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਸੂਜੀ ਦਾ ਚੀਲਾ ਬਣਾਵਾਂਗੇ, ਠੀਕ ਹੈ। ਇਹਦੇ ਲਈ ਮੈਂ ਇੱਕ ਕਟੋਰੀ ਸੂਜੀ ਲਈ ਹੈ। ਜਿੰਨੀ ਆਪਾਂ ਨੇ ਸੂਜੀ ਲਈ ਹੈ, ਉਨਾ ਹੀ ਆਪਾਂ ਨੇ ਦਹੀਂ ਲੈਣਾ ਹੈ, ਠੀਕ ਹੈ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਘੋਲ ਲਵਾਂਗੇ। ਘੋਲ ਕੇ ਆਪਾਂ ਥੋੜ੍ਹਾ ਜਿਹਾ ਮੈਂ ਇਸੇ ਕਟੋਰੀ ਦਾ ਪਾਣੀ ਪਾ ਦਿੰਦੀ ਹਾਂ। ਇਹ ਦੇਖੋ ਜੀ, ਇਹਨੂੰ ਅੱਛੀ ਤਰ੍ਹਾਂ ਮਿਕਸ ਕਰਕੇ ਟੇਸਟ ਮੁਤਾਬਕ ਆਪਾਂ ਇਹਦੇ 'ਚ ਨਮਕ ਪਾ ਦਿਆਂਗੇ ਤੇ ਇਹਨੂੰ ਆਪਾਂ ਅੱਛੀ ਤਰ੍ਹਾਂ ਘੋਲ ਕੇ ਤਾਂ ਪੰਦਰਾਂ ਮਿੰਟ ਵਾਸਤੇ ਮੈਂ ਇਹਨੂੰ ਰੱਖ ਦਿਆਂਗੀ, ਠੀਕ ਹੈ। ਤੇ ਇੰਨੀ ਦੇਰ ਲਈ ਆਪਾਂ ਜਿਹੜੀਆਂ ਇਹ ਸਬਜ਼ੀਆਂ ਉਹ ਤਿਆਰ ਕਰਦੇ ਹਾਂ। ਇਹਨੂੰ ਆਪਾਂ ਢੱਕ ਕੇ ਰੱਖ ਦਿਆਂਗੇ ਤੇ ਸਬਜ਼ੀਆਂ ਮੈਂ ਉਨੀ ਦੇਰ ਤਿਆਰ ਕਰਦੀ ਹਾਂ। ਇਹ ਗਾਜਰ ਕੱਦੂਕਸ ਕਰ ਲਈ, ਅਦਰਕ ਕੱਦੂਕਸ ਕਰ ਲਿਆ, ਸ਼ਿਮਲਾ ਮਿਰਚ, ਇਹ ਬੰਦ ਗੋਭੀ, ਇਹ ਮਿਰਚ, ਇਹ ਸਾਰਾ ਕੁਝ ਮੈਂ ਕੱਟ ਕੇ ਉਨੀ ਦੇਰ ਤਿਆਰ ਕਰਦੀ ਹਾਂ। ਦਸ ਮਿੰਟ ਪਿਆ ਰਵੇ ਸੂਜੀ ਪਈ ਰਹੇ। ਹਾਂਜੀ, ਇਹ ਸਾਡੇ ਪੰਦਰਾਂ ਮਿੰਟ ਹੋ ਗਏ। ਸੂਜੀ ਸਾਡੀ ਦੇਖੋ ਫੁੱਲ ਗਈ ਹੈ। ਥੋੜ੍ਹਾ ਜਿਹਾ ਇਹਨੂੰ ਹਲਕਾ ਜਿਹਾ ਅਸੀਂ ਫੈਂਟ ਲਾਂਗੇ ਤੇ ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਕਾਲੀ ਮਿਰਚ, ਥੋੜ੍ਹਾ ਜਿਹਾ ਆਪਾਂ ਰਾਈ ਪਾ ਦਿੰਦੇ ਹਾਂ, ਉਹ ਤੁਹਾਡੀ ਮਰਜ਼ੀ ਹੈ, ਅੱਛੀ ਲੱਗਦੀ ਹੈ ਥੋੜ੍ਹੀ ਜਿਹੀ ਟੇਸਟ ਵਿੱਚ। ਤੇ ਥੋੜ੍ਹਾ ਜਿਹਾ ਨਮਕ ਹੋਰ ਪਾਵਾਂਗੇ, ਜਿਹੜੀਆਂ ਆਪਾਂ ਨੂੰ ਸਬਜ਼ੀਆਂ ਦਾ ਸੂਜੀ ਦੇ ਹਿਸਾਬ ਨਾਲ ਪਹਿਲਾਂ ਪਾ ਲਿਆ ਸੀ ਆਪਾਂ ਸਬਜ਼ੀਆਂ ਦਾ ਹਿੱਸੇ ਦਾ ਥੋੜ੍ਹਾ ਜਿਹਾ ਪਾ ਲਾਂਗੇ। ਤੇ ਹੁਣ ਇਹਦੇ ਵਿੱਚ ਪਾ ਦਿਆਂਗੇ ਆਪਾਂ ਇਹ ਸਬਜ਼ੀਆਂ ਜਿਹੜੀਆਂ ਸਾਰੀਆਂ ਕੱਟੀਆਂ ਹੋਈਆਂ, ਹਰੀ ਮਿਰਚ, ਅਦਰਕ, ਟਮਾਟਰ। ਟਮਾਟਰ ਦੇ ਆਪਾਂ ਨੇ ਬੀਜ ਵਿੱਚੋਂ ਨਿਕਾਲ ਲਏ ਸੀ, ਸ਼ਿਮਲਾ ਮਿਰਚ। ਤੁਸੀਂ ਸਬਜ਼ੀਆਂ ਕੋਈ ਵੀ ਆਪਣੀ ਪਸੰਦ ਦੀਆਂ ਪਾ ਸਕਦੇ ਹੋ। ਤੇ ਇਹ ਗਾਜਰ, ਹਰਾ ਧਨੀਆ ਤੇ ਇਹ ਬੰਦ ਗੋਭੀ। ਤੁਸੀਂ ਆਪਣੀ ਪਸੰਦ ਦੀਆਂ ਕੋਈ ਵੀ ਸਬਜ਼ੀਆਂ ਪਾ ਸਕਦੇ ਹੋ ਜੋ ਤੁਹਾਨੂੰ ਪਸੰਦ ਹੈ। ਤੇ ਇਹ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਇਹ ਬੈਟਰ ਥੋੜ੍ਹਾ ਗਾੜ੍ਹਾ ਹੈ ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਹੋਰ ਪਾਣੀ ਪਾ ਲੈਂਦੇ ਹਾਂ।
ਪਾਣੀ ਪਾ ਕੇ ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਸਾਡਾ ਘੋਲ ਹੋ ਗਿਆ ਤਿਆਰ। ਆਪਾਂ ਗੈਸ ਕਰ ਲਈ ਔਨ ਤੇ ਹੁਣ ਇਹਦੇ ਉੱਪਰ ਪਾਵਾਂਗੇ ਆਪਾਂ ਥੋੜਾ ਜਿਹਾ ਤੇਲ। ਤੁਸੀਂ ਸਰਸੋਂ ਦਾ ਤੇਲ, ਰਿਫਾਈਨਡ ਕੁਝ ਵੀ ਯੂਜ਼ ਕਰ ਸਕਦੇ ਹੋ। ਮੈਂ ਰਿਫਾਈਨਡ ਪਾਇਆ। ਇਹ ਆਪਾਂ ਨੇ ਮੀਡੀਅਮ ਅੱਗ ਤੇ ਦਾ ਕਰਨਾ ਤਿਆਰ। ਤੇ ਇਹ ਦੇਖੋ ਜੀ, ਇਹ ਆਪਾਂ ਨੇ, ਤੁਸੀਂ ਛੋਟੇ ਬਣਾਉਣੇ ਆ ਤਾਂ ਛੋਟੇ, ਜਿੰਨਾ ਵੀ ਬਣਾਉਣਾ ਹੈ ਵੱਡਾ ਕਰ ਸਕਦੇ। ਇਹ ਮੈਂ ਦੋ ਸਪੂਨ ਪਾਏ ਆ। ਇਹ ਥੋੜਾ ਜਿਹਾ ਜ਼ਿਆਦਾ ਪਤਲਾ ਨਹੀਂ ਬਣੇਗਾ ਕਿਉਂਕਿ ਆਪਾਂ ਨੇ ਵਿੱਚ ਸਬਜ਼ੀਆਂ ਪਾਈਆਂ ਹੋਈਆਂ ਨਾ ਚੌਪ ਕਰਕੇ, ਤਾਂ ਵੀ ਜਿੰਨਾ ਫੈਲ ਸਕਦਾ ਇਹਨੂੰ ਫੈਲਾਓ ਤੇ ਸਲੋ ਅੱਗ ਤੇ ਇਹਨੂੰ ਤੁਸੀਂ ਬਣਾਓ। ਸਲੋ ਅੱਗ ਤੇ ਆਪਾਂ ਇਹਨੂੰ ਪੱਕਣ ਦਿਆਂਗੇ ਤੇ ਜਦੋਂ ਇਹਦਾ ਉੱਪਰਲਾ ਹਿੱਸਾ ਜਿਹੜਾ ਨਾ ਪਤਾ ਚੱਲ ਜਾਏਗਾ ਕਿ ਡਰਾਈ ਹੋ, ਜਦੋਂ ਥੱਲੋਂ ਪੱਕ ਜਾਏਗਾ ਨਾ, ਉੱਪਰਲਾ ਹਿੱਸਾ ਇਹਦਾ ਹੋ ਜਾਏਗਾ ਡਰਾਈ। ਸਲੋ ਅੱਗ ਤੇ ਪਿਆ ਰਵੇ। ਜਦੋਂ ਇੱਥੋਂ ਇਹਦਾ ਜਿਹੜਾ ਉੱਪਰਲਾ ਹਿੱਸਾ ਪਤਾ ਚੱਲ ਜਾਏਗਾ, ਡਰਾਈ ਡਰਾਈ ਹੋ ਜਾਏਗਾ, ਤਾਂ it means ਨੀਚੇ ਤੋਂ ਪੱਕ ਗਿਆ। ਆ ਦੇਖੋ ਜੀ, ਇਹ ਉੱਪਰੋਂ ਹੀ ਪਤਾ ਚੱਲ ਜਾਂਦਾ ਵੀ ਇਹ ਨੀਚੇ ਤੋਂ ਪੱਕ ਗਿਆ। ਇਹ ਸਾਰਾ ਡਰਾਈ ਡਰਾਈ ਹੋ ਗਿਆ ਨਾ। ਇਹਨੂੰ ਹੁਣ ਆਪਾਂ ਇਹ ਥੱਲੇ ਨੀਚੇ ਤੋਂ ਆਪਣੇ ਆਪ ਫੇਰੇ ਆਰਾਮ ਨਾਲ ਇਹਨੂੰ ਚੱਕ ਲੈਣਾ ਆਪਾਂ ਨੇ ਤੇ ਹਲਕਾ ਜਿਹਾ ਪਾ ਦਾਂਗੇ ਘਿਓ। ਬਸ ਹੁਣ ਇੱਧਰ ਵੀ ਪੱਕ ਜਾਏਗਾ। ਹਾਂਜੀ, ਇਹ ਉਸ ਸਾਈਡ ਤੋਂ ਵੀ ਬਸ ਪੱਕ ਚੱਲਿਆ। ਇਹਨੂੰ ਥੋੜਾ ਥੋੜਾ ਆਪਾਂ ਦਬਾ ਕੇ ਤੇ ਇਹਨੂੰ ਕ੍ਰਿਸਪੀ ਕਰ ਲਾਂਗੇ। ਥੋੜੀ ਜਿਹੀ ਆਪਾਂ ਗੈਸ ਤੇਜ਼ ਕਰ ਲੈਂਦੇ ਹਾਂ।
ਕਿੰਨਾ ਸੋਹਣਾ ਕਲਰ ਆਇਆ ਦੋਨਾਂ ਸਾਈਡਾਂ ਤੋਂ। ਥੋੜ੍ਹਾ ਜਿਹਾ ਇਹਨੂੰ ਹੋਰ ਇੱਧਰ ਪਕਾਉਂਦੇ ਹਾਂ ਤੇ ਸਾਡਾ ਚੀਲਾ ਹੋ ਗਿਆ ਤਿਆਰ। ਬੱਚਿਆਂ ਨੂੰ ਵੀ ਬਹੁਤ ਪਸੰਦ ਆਉਂਦਾ ਸੂਜੀ ਦਾ, ਬਹੁਤ ਸੌਫਟ ਸੌਫਟ ਬਣਦਾ। ਤੁਸੀਂ ਬੱਚੇ ਬਹੁਤੀਆਂ ਸਬਜ਼ੀਆਂ ਨਹੀਂ ਪਸੰਦ ਕਰਦੇ ਤਾਂ ਜੇ ਉਹਨਾਂ ਦੀ ਪਸੰਦ ਦੀਆਂ ਸਬਜ਼ੀਆਂ ਪਾ ਲਓ, ਅਤੇ ਜੇ ਤੁਸੀਂ ਆਪਣੇ ਵਾਸਤੇ ਜ਼ਿਆਦਾ ਸਪਾਈਸੀ ਬਣਾਉਣਾ ਤਾਂ ਲਾਲ ਮਿਰਚ, ਔਰਗੈਨੋ, ਤੁਸੀਂ ਜੋ ਮਰਜ਼ੀ ਪਾ ਲਓ। ਅਤੇ ਮੈਂ ਇਹਨੂੰ ਹਰੀ ਚਟਣੀ ਅਤੇ ਟਮੈਟੋ ਸੌਸ ਨਾਲ ਕਰਨਾ ਸਰਵ, ਇਸ ਲਈ ਮੈਂ ਜ਼ਿਆਦਾ ਮਸਾਲੇ ਨਹੀਂ ਪਾਏ। ਇਹ ਦੇਖੋ ਜੀ, ਕਿੰਨਾ ਅੱਛਾ ਹੋ ਗਿਆ ਤਿਆਰ। ਅਤੇ ਇਹ ਆਪਾਂ ਉਤਾਰ ਲੈਂਦੇ ਹਾਂ ਇਹਨੂੰ ਅਤੇ ਇਹ ਹੁਣ ਦੂਸਰਾ ਪਾਉਂਦੇ ਹਾਂ। ਇਹ ਜਿਹੜਾ ਜਲਿਆ ਹੋਇਆ ਉਹ ਆਪਾਂ ਇਹਨੂੰ ਨਿਕਾਲ ਦਿੰਦੇ ਹਾਂ। ਅਗਰ ਤੁਹਾਡਾ ਲੰਚ ਜਾਂ ਡਿਨਰ ਬਣਾਉਣ ਦਾ ਨਾ ਮਨ ਹੋਵੇ ਵੀ, ਪੂਰਾ ਵੇਖੋ ਆਪਣੇ ਆਪ ਵਿੱਚ ਪੂਰਾ ਮੀਲ ਹੈ। ਸਬਜ਼ੀਆਂ, ਸੂਜੀ, ਦਹੀਂ, ਸਾਰਾ ਕੁਛ ਇਹਦੇ 'ਚ ਤੁਹਾਨੂੰ ਮਿਲ ਜਾਂਦਾ। ਤੇ ਇਹ ਦੇਖੋ ਜੀ, ਇਹ ਜ਼ਰੂਰ ਜਿਨ੍ਹਾਂ ਨੇ ਵੈਸੇ ਬਣਾਉਂਦੇ ਹੋਣਗੇ ਬਹੁਤ, ਪਰ ਜਿਨ੍ਹਾਂ ਨਹੀਂ ਬਣਾਇਆ ਉਹ ਇੱਕ ਵਾਰੀ ਟਰਾਈ ਕਰਕੇ ਦੇਖਣਾ। ਅਤੇ ਸੂਜੀ ਡਾਈਜੈਸਟ ਵੀ ਜਲਦੀ ਹੁੰਦੀ ਹੈ, ਹਲਕਾ ਫੁਲਕਾ ਬਹੁਤ ਅੱਛਾ ਬਣਦਾ, ਖਾਣ ਵਿੱਚ ਵੀ ਟੇਸਟੀ ਅਤੇ ਪੂਰਾ ਹੈਲਦੀ। ਸਾਰੇ ਸਬਜ਼ੀਆਂ, ਸਾਰਾ ਕੁਛ ਆਪਾਂ ਇਸ ਰੂਪ ਵਿੱਚ ਖਾ ਸਕਦੇ ਹਾਂ। ਅਤੇ ਇਹ ਬਣਾਉਂਦੇ ਹਾਂ ਆਪਾਂ ਜੀ ਇਹਨੂੰ, ਫਿਰ ਪਲਟਦੇ ਹਾਂ ਪੱਕਣ ਤੋਂ ਬਾਅਦ। ਇਹ ਦੇਖੋ ਜੀ, ਉੱਪਰਲੀ ਤਹਿ ਇਹਦੀ ਲੱਗ ਰਹੀ ਹੈ ਸੁੱਕ ਗਈ, ਤੇ ਇਹਦਾ ਮਤਲਬ ਇਹ ਨੀਚੇ ਤੋਂ ਹੋ ਗਿਆ ਤਿਆਰ। ਕਿੰਨਾ ਸੋਹਣਾ ਕਲਰ ਆਇਆ। ਥੋੜ੍ਹਾ ਜਿਹਾ ਆਪਾਂ, ਬਹੁਤ ਘੱਟ ਤੇਲ ਲੱਗਦਾ ਤੇ ਥੋੜ੍ਹੇ ਤੇਲ ਵਿੱਚ ਹੀ ਆਪਣਾ ਇਹ ਕਿੰਨਾ ਅੱਛਾ ਤਿਆਰ ਹੋ ਜਾਂਦਾ। ਇਹਨੂੰ ਹੁਣ ਆਪਾਂ ਸਲੋ ਅੱਗ 'ਤੇ ਇਸੇ ਤਰ੍ਹਾਂ ਪੱਕਣ ਦਿੰਦੇ ਹਾਂ। ਇਸੇ ਤਰ੍ਹਾਂ ਆਪਾਂ ਸਾਰੇ ਜਿਹੜੇ ਚੀਲੇ ਤਿਆਰ ਕਰ ਲਾਂਗੇ।
ਇਹ ਦੇਖੋ ਜੀ, ਸਾਡਾ ਇਹ ਹੋ ਗਿਆ ਤਿਆਰ। ਕਿੰਨਾ ਸੋਹਣਾ ਕਲਰ ਆਇਆ ਦੇਖੋ, ਠੀਕ ਨਾ ਜੀ? ਤੇ ਉਮੀਦ ਹੈ ਤੁਹਾਨੂੰ ਪਸੰਦ ਆਇਆ ਹੋਵੇਗਾ। ਇਹ ਬਣਾਉਣ ਵੇਲੇ ਸਿਰਫ ਇਹ ਧਿਆਨ ਰੱਖਣਾ ਹੈ ਕਿ ਤਵਾ ਅੱਛੀ ਤਰ੍ਹਾਂ ਗਰਮ ਹੋਣਾ ਚਾਹੀਦਾ, ਫਿਰ ਬਿਲਕੁਲ ਨਹੀਂ ਨਾਲ ਚਿਪਕਾ। ਕਈ ਸ਼ਿਕਾਇਤ ਕਰਦਾ ਵੀ ਸਾਡੇ ਚੀਲੇ ਜਿਹੜੇ ਨਾਲ ਚਿਪਕ ਜਾਂਦੇ ਆ। ਤੇ ਗਰਮ ਹੋਵੇ ਤੇ ਅੱਛੀ ਤਰ੍ਹਾਂ ਤੇਲ ਉਹਨੂੰ ਉੱਪਰ ਲਗਾ ਦਿਓ ਤੇ ਬਹੁਤ ਅੱਛੇ ਬਣਨਗੇ। ਠੀਕ ਹੈ ਜੀ, ਬਣਾਓ, ਇੰਜੋਏ ਕਰੋ ਤੇ ਮਿਲਦੇ ਆ ਨਵੀਂ ਵੀਡੀਓ ਵਿੱਚ।